ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਉਂਦੇ ਨੇ ਜੀ ਬੰਦੇ ਪਨੀਰੀ ਪੱਟਣ ਤੇ ਬਾਕੀ ਦਿਖਾਉਂਦੇ ਆ ਆਪਾਂ ਜੀਰੀ ਤੁਹਾਨੂੰ ਪਿੰਡ ਵਾਲੀ ਮੋਟਰ ਤੇ ਵੀ ਕਿੱਦਾਂ ਦੀ ਖੜੀ ਆ। ਇੱਕ ਯੂਰੀਆ ਪਾਤਾ ਆਪਾਂ ਤੇ ਬੂਝਾ ਮਾਰਨ ਲੱਗ ਗਈ ਤੇ ਦੋ ਦੋ ਤਿੰਨ ਤਿੰਨ ਡੱਕੇ ਕਰ ਲਏ ਜੀਰੀ ਨੇ। ਤੇ ਪਨੀਰੀ ਨੂੰ ਛੱਡਿਆ ਆਪਾਂ ਪਾਣੀ ਤੇ ਭਰ ਦਨੇ ਆ ਸਾਰੀਆਂ ਕਿਆਰੀਆਂ। ਬਾਕੀ ਕਰਦੇ ਆ ਕੱਲ੍ਹ ਗੱਲਬਾਤ ਵੀਡੀਓ 'ਚ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਦਿਖਾਉਂਦੇ ਆ ਕੰਮਕਾਰ। ਪੈ ਰਿਹਾ ਜੀ ਪਨੀਰੀ ਨੂੰ ਪਾਣੀ, ਫੁੱਲ ਡੱਕ ਕੇ ਭਰ ਦਨੇ ਆ, ਫਿਰ ਪੱਟਣੀ ਸੌਖੀ ਰਹਿੰਦੀ ਆ। ਤੇ ਇੱਧਰੋਂ ਆਪਣੀਆਂ ਤਿੰਨ ਕਿਆਰੀਆਂ ਲੱਗ ਗਈਆਂ ਤੇ ਆਪਾਂ ਇੱਧਰ ਪਨੀਰੀ ਜਿਹੜੀ ਛੱਡੀ ਹੋਈ ਆ ਕਿਆਰੀਆਂ 'ਚ, ਆਪਾਂ PR 126 25 ਤੋਂ 28 ਦਿਨ ਦੇ ਵਿੱਚ ਵਿੱਚੇ ਲਾਈ ਆ। ਜਿਹੜੀ ਮੰਨ ਲਓ ਉਹ ਤੋਂ ਉੱਪਰ ਦਿਨ ਜ਼ਿਆਦਾ ਹੋ ਗਏ, ਆਪਾਂ ਉਹ ਪੌਦ ਲਾਈ ਨਹੀਂ, ਛੱਡਤੀ। ਦੇਖ ਲਓ ਉਦਾਂ ਹੀ ਵੀ 30 ਤੋਂ ਪਲੱਸ ਵਾਲੀ ਤਾਂ ਨਾ ਝਾੜ ਦਿੰਦੀ ਆ ਤੇ ਨਾ ਖੇਤ 'ਚ ਜਾ ਕੇ ਬੂਝਾ ਕਰਦੀ ਆ। ਆ ਦੇਖ ਲਓ ਕਿੰਨੀ ਪਨੀਰੀ ਖੜੀ ਆ, ਆਪਾਂ ਉਦਾਂ ਹੀ ਛੱਡਤੀ। ਤੇ ਵੱਧ ਤੋਂ ਵੱਧ 28 ਦਿਨ ਦੀ ਲਾਸਟ ਪਨੀਰੀ ਲਾਈ ਆ ਆਪਾਂ। ਤੇ ਆਪਣੇ ਕੋਲ ਹਲੇ ਇੱਧਰ ਖੜੀ ਆ ਵਾਧੂ। ਤੇ ਆਹ ਕਿਆਰੀ ਦੀ ਜਿਹੜੀ ਅੱਜ ਪੱਟਣ ਲੱਗਣਗੇ ਲੇਬਰ ਵਾਲੇ, ਇਹਦੀ ਬਿਜਾਈ ਆ 9 ਤਰੀਕ ਦੀ, 9 ਤਰੀਕ ਨੂੰ ਮਹੀਨੇ ਦੀ ਹੋਣਾ ਇਹਨੇ। ਤੇ ਬਿਲਕੁਲ ਸਾਫ਼ ਪਨੀਰੀ ਆ, ਕੋਈ ਕੱਖ ਨਹੀਂ ਤੇ ਨਾ ਬਾਹਲੀ ਮੱਲੀ ਹੋਈ ਆ, ਐਨ ਵਧੀਆ ਪੂਰੀ ਠੀਕ ਠਾਕ ਆ। ਤੇ ਘੱਟ ਪਾਣੀ ਰੱਖ ਕੇ ਲਵਾਵਾਂਗੇ। ਤੇ ਮਾਜਰੀ ਪਰਲੀ ਮੋਟਰ ਤੇ ਮੀਂਹ ਪੈਣ ਕਰਕੇ ਉਹ ਖੇਤਾਂ 'ਚ ਪਾਣੀ ਜ਼ਿਆਦਾ ਦੀ, ਥੋੜ੍ਹੀ ਡੁੱਬੀ ਹੋਈ ਆ ਜੀਰੀ। ਜੇ ਮੀਂਹ ਨਾ ਪਿਆ ਦੋ ਕੁ ਦਿਨ 'ਚ ਹੋ ਜੂਗੀ ਸੈੱਟ ਤੇ ਪਾਣੀ ਘਟ ਜੂ। ਤੇ ਆ ਜਾਣ ਬੰਦੇ ਫਿਰ ਪਟਾਉਣੇ ਆ। ਤੇ ਇਹ ਵੀ ਦੇਖ ਲਓ, ਅੱਜ 5 ਕਿੱਲਿਆਂ ਦੀ ਪੌਦ ਪੱਟਣੀ ਆ। ਜੇ ਇਹ ਚੋਂ ਵੀ ਬਚ ਗਈ ਪਨੀਰੀ, ਆਪਾਂ ਉਹ ਪੱਟਣੀ ਨਹੀਂ, ਅਗਲੀ ਕਿਆਰੀ ਨੂੰ ਪੱਟਾਂਗੇ। ਤੇ ਬਾਕੀ ਦੱਸਿਓ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਵੀਰ ਇਦਾਂ ਲਾ ਰਹੇ ਨੇ ਟਾਈਮ ਦੇ ਹਿਸਾਬ ਨਾਲ PR 126। ਵੀ ਵਿੱਚ ਲੋਕ ਨੇ 30 ਤੋਂ ਪਲੱਸ ਵਾਲੀ ਵੀ ਲਾਈ ਜਾਂਦੇ ਨੇ, 35 ਦਿਨ ਤੱਕ ਵੀ ਲਾਈ ਜਾਂਦੇ ਨੇ, ਤੇ ਨਾ ਉਹ ਫਿਰ ਝਾੜ ਦਿੰਦੀ ਆ। ਤੇ ਝਾੜ ਵੀ ਸਹੀ ਜੁਲਾਈ 'ਚ ਲੱਗਣੀ ਚਾਹੀਦੀ ਹੈ, ਜੁਲਾਈ ਦੇ ਪਹਿਲੇ ਹਫ਼ਤੇ, ਫਿਰ ਵਧੀਆ ਝਾੜ ਦਿੰਦੀ ਆ PR 126। ਤੇ ਘੱਟ ਤੋਂ ਘੱਟ 25 ਤਰੀਕ ਤੋਂ ਬਾਅਦ ਤਾਂ ਲੱਗਣੀ ਓ ਚਾਹੀਦੀ ਆ, ਫਿਰ ਸਹੀ ਝਾੜ ਆਉਂਦਾ ਏ 34-35 ਦਾ। ਬਾਕੀ ਕਰੋ ਚੈੱਕ ਪੌਦ ਕਿਵੇਂ ਆ। ਤੇ ਇੱਧਰ ਖੜੀਆਂ ਨੇ ਦੋ ਕਿਆਰੀਆਂ। ਬਾਕੀ ਜਿਹੜੀ ਆਪਾਂ ਭਾਦਲੇ ਲਾਉਣੀ ਆ, ਉਹ ਦੂਈ ਮੋਟਰ ਤੇ ਵੀ ਬੀਜੀ ਹੋਈ ਆ, ਤੇ ਕੁਛ ਇੱਧਰੋਂ ਪੱਟ ਲਾਂਗੇ। ਤੇ ਉਹ ਕਿਆਰੀ ਨੂੰ ਪਤਾ ਨਹੀਂ ਕੀ ਗੱਲ ਹੋ ਗਈ, ਵਿੱਚ ਦੱਗੀਆਂ ਜਿਹੀਆਂ ਉੱਚੀਆਂ ਨੇ, ਵਿੱਚ ਵਿੱਚ ਨੀਵੀਆਂ ਨੇ। ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ।
ਆਹ ਦੇਖੋ, ਆਹ ਦੇਖੋ, ਵਿੱਚ ਵਿੱਚ ਮੱਲੀ ਪਈ ਆ, ਵਿੱਚ ਵਿੱਚ ਦੈੜੀਆਂ ਜਿਹੀਆਂ ਪਈਆਂ ਹੋਈਆਂ ਨੇ। ਤੇ ਸਪਰੇਅ ਤੇ ਆਪਾਂ ਕਰਦੇ ਆਂ ਇੱਕ ਅੱਧੀ ਹੁਣ ਕੱਲ੍ਹ ਨੂੰ, ਜੇ ਮੌਸਮ ਸਾਫ਼ ਹੋਇਆ ਤੇ ਆ ਜਾਣ ਬੰਦੇ, ਫਿਰ ਲੱਗਦੇ ਨੇ ਪੱਟਣ। ਬਾਕੀ ਜੀਰੀ ਦਿਖਾਉਂਦੇ ਆ ਆਪਾਂ ਤੁਹਾਨੂੰ। ਖੜ੍ਹੀ ਆ ਆਪਣੀ ਜੀਰੀ PR 126, ਤੇ ਇਹ ਸਾਰਾ ਮੀਂਹ ਵਾਲੀ ਪਾਣੀ ਖੜ੍ਹਾ ਏ। ਤੇ ਆਪਾਂ ਮੋਟਰ ਤਾਂ ਬੰਦੇ ਦੀ ਅੱਜ ਚਲਾਈ ਆ, ਉਹ ਵੀ ਹੁਣ ਪਨੀਰੀ ਭਰਨ ਨੂੰ। ਬਾਕੀ ਦੇਖ ਲਓ, 2 ਦਿਨ ਦੇ ਫਰਕ ਨਾਲ ਕਿੰਨਾ ਫਰਕ ਪੈ ਜਾਂਦਾ ਜੀਰੀ ਦਾ ਲਾਉਣ ਦਾ। ਆਹ ਦੇਖੋ, ਆਹ ਪੂਰੀ ਐਨ ਵਧੀਆ ਜੜੀ ਹੋਈ ਆ ਦੇਖੋ। ਤੇ ਇਹ ਇੱਧਰਲੀ ਲੱਗੀ ਹੋਈ ਆ 2 ਦਿਨ ਲੇਟ, ਇਹ ਹਲੇ ਖੜ੍ਹੀ ਜਿਹੀ ਹੋਈ ਆ। ਤੇ ਇਹਨੇ ਡੱਕੇ ਕਰ ਲਏ, ਦੋ ਦੋ ਤਿੰਨ ਤਿੰਨ ਡੱਕੇ ਕਰ ਲਏ, ਤੇ ਇਹਨੇ ਹਲੇ ਇੱਕੇ ਡੱਕਾ ਖੜ੍ਹਾ ਉੱਦਾਂ ਹੀ। ਇੰਨਾ ਫਰਕ ਪੈ ਜਾਂਦਾ 2 ਦਿਨ ਲੇਟ ਹੋਈ ਫਸਲ ਦਾ। ਤੇ ਕੋਈ ਵੀ ਫਸਲ ਆ ਤੇ ਲੇਟ ਦਾ ਇੰਨਾ ਫਰਕ ਰਹਿੰਦਾ ਏ। ਬਾਕੀ ਵਢਾਈ ਤਾਂ ਇਹਨੇ ਇਕੱਠੀ ਹੋ ਜਾਣੀ ਆ। ਵਢਾਈ ਨੂੰ ਤਾਂ ਫਸਲ ਚਾਹੇ 5-4 ਦਿਨ ਇੱਧਰ ਉੱਧਰ ਹੋਵੇ ਤੇ ਆ ਤਾਂ ਇਕੱਠੀ ਹੋ ਜਾਂਦੀ ਆ। ਇੱਥੇ ਆਪਾਂ ਲਾਵਾਂਗੇ ਕੱਚਾ ਆਲੂ। ਇਹ ਸਤੰਬਰ 'ਚ 25 ਤਰੀਕ ਤੋਂ ਬਾਅਦ ਵੱਢੀ ਜਾਣੀ ਆ। ਆਪਾਂ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਆਲੂ ਲਾ ਦੇਣਾ, ਜਿਹੜਾ ਦਸੰਬਰ ਦੀ 25-20 ਤਰੀਕ ਤੱਕ ਪੱਟਿਆ ਜਾਵੇ। ਬਾਕੀ ਮਾਜਰੀ ਜਿਹੜਾ ਰਹਿੰਦਾ ਕੱਦੂ, ਉਹ ਕਰਾਂਗੇ ਕੱਲ੍ਹ ਨੂੰ। ਤੇ ਅੱਜ ਆਪਾਂ ਤੋਂ ਵੀਡੀਓ ਬਣਾ ਨਹੀਂ ਹੋਈ, ਭਰ ਲਈ ਵੱਟਾਂ ਪਾਏ ਆਪਾਂ ਸਾਰੇ ਖੇਤਾਂ 'ਚ। ਤੇ ਖੇਤ ਹੈਗੇ ਗਿੱਲੇ ਜ਼ਰੂਰ ਤੀ, ਪਰ ਵਧੀਆ ਪੈ ਗਈਆਂ। ਉੱਥੇ ਰੇਤਾ ਜਾਂ ਮਿੱਟੀ ਆ। ਆ ਜਾਣ ਲੇਬਰ ਵਾਲੇ, ਪਟਾਉਂਦੇ ਆ ਫਿਰ ਪਨੀਰੀ। ਜੇ ਮਿੱਤਰੋ ਆਪਣੀਆਂ ਗੱਲਾਂ ਬਾਤਾਂ ਵਧੀਆ ਲੱਗਦੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਪੂਰੀ ਦੇਖਿਆ ਕਰੋ। ਬਾਕੀ ਆਪਾਂ ਖੇਤੀਬਾੜੀ ਦੀ ਵੀਡੀਓ ਬਣਾਉਂਦੇ ਆ, ਇਹੀ ਫਸਲ ਫੁਸਲ ਦਿਖਾਈ ਦੀ ਆ, ਚਾਰ ਗੱਲਾਂ ਬਾਤਾਂ ਕਰੀ ਦੀਆਂ ਨੇ ਤੇ ਇੱਕ ਦੂਜੇ ਨੂੰ ਨੌਲੇਜ ਮਿਲਦੀ ਆ। ਜਿਵੇਂ ਮੈਂ ਤੁਹਾਨੂੰ ਦੱਸਦਾ ਸਾਰੀ ਗੱਲਬਾਤ, ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਆ ਕਰੋ ਕੋਈ ਗੱਲਬਾਤ ਹੁੰਦੀ ਆ। ਕਿ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਠੇਕਾ ਤੁਹਾਡੇ ਕੰਨੀ ਕੀ ਚੱਲਦਾ ਜ਼ਮੀਨ ਜ਼ਬਤੀ ਤੇ 1 ਸਾਲ ਲਈ। ਆਪਣੇ 65 ਤੋਂ 70 ਹਜ਼ਾਰ ਰੁਪਈਏ ਤੱਕ ਕਿੱਲੇ ਦਾ ਰੇਟ ਚੱਲਦਾ ਠੇਕੇ ਤੇ ਸਾਲ ਲਈ। ਬਾਕੀ ਤੁਸੀਂ ਆਪਣੇ ਏਰੀਏ ਦਾ ਦੱਸਿਓ ਤੇ ਨਾਲੇ ਨਾਂ ਦੱਸਿਓ ਵੀ ਕਿਹੜੇ ਏਰੀਏ ਚੋਂ ਕਮੈਂਟ ਕਰਿਆ ਕੀ ਗੱਲਬਾਤ ਆ, ਸਾਰਾ ਦੱਸਿਓ। ਤੇ ਆਪਾਂ ਨਾਲੇ ਤੁਹਾਨੂੰ ਦੱਸਾਂਗੇ ਵੀਡੀਓ 'ਚ ਭਈਆਂ ਦੀ ਲਵਾਈ, ਤੇ ਤੁਸੀਂ ਵੀ ਦੱਸਿਓ ਵੀ ਕੀ ਰੇਟ ਚੱਲਿਆ। ਤੇ ਆਪਣੇ ਏਰੀਏ ਚੱਲਿਆ ਏ 4000 ਰੁਪਈਆ, 3800 ਜਿਹੜਾ ਆਪਣੇ ਮੱਕੀ ਵਾਲੇ ਖੇਤ ਨੇ ਉਹਨਾਂ ਦਾ, ਕੋਈ 3600 ਰੁਪਈਆ, 3500-3600 ਕਣਕ ਵਾਲੇ ਖੇਤਾਂ ਦਾ। ਬਾਕੀ ਪਾਰਟੀਆਂ ਦੇ ਲਹਿਦਾ ਲਹਿਦਾ ਰੇਟ ਨੇ, ਕੋਈ 4200 ਨੂੰ ਵੀ ਲਾ ਰਹੇ ਨੇ, ਕੋਈ 3600-3700 ਨੂੰ ਵੀ ਲਾ ਰਹੇ ਨੇ, ਇਹ ਗੱਲਬਾਤ ਆ। ਤੇ ਬਾਕੀ ਬੱਦਲ ਖੜਾ ਹਲੇ ਵੀ ਉੱਪਰ ਕਾਫੀ। ਤੇ ਆਈਫੋਨ 15 ਦੀ ਫੋਨ ਦੀ ਕੁਆਲਿਟੀ ਆ, ਪਹਿਲਾਂ ਆਪਣੇ ਕੋਲ ਤੀ ਸੈਮਸੰਗ ਦਾ, ਤੇ ਉਹ 'ਚ ਵੀਡੀਓ ਵਧੀਆ ਨਹੀਂ ਬਣਦੀ ਤੀ। ਤੇ ਨਾਲੇ ਵੀਡੀਓ ਦੀ ਕੁਆਲਿਟੀ ਦੱਸਿਓ ਵੀ ਕਿੱਦਾਂ ਦੀ ਆ। ਕਰਨ ਲੱਗ ਗਏ ਜੀ ਮਾਜਰੀ ਕੱਦੂ, ਜਿਹੜੇ ਆਪਣੇ ਕਿਆਰੇ ਮਿੱਧ ਕੇ ਰੱਖੇ ਹੋਏ ਸੀ। ਤੇ ਆਹ ਤਿੰਨ ਕਿਆਰੇ ਕਰਦੇ ਆ ਤਿਆਰ, ਇੱਕ ਆਪਣਾ ਪਰਲੇ ਪਾਸੇ ਰਹਿੰਦਾ ਏ। ਕੇਰਾਂ ਕੇਰਾਂ ਮਾਰ ਕੇ ਹੈਰੋਂ ਫਿਰ ਮਾਰਾਂਗੇ ਸੁਭਾਗੀ। ਤੇ ਖੇਤ 'ਚ ਪਾਣੀ ਥੋੜਾ ਜਿਹਾ ਜ਼ਿਆਦਾ ਏ, ਮੋਟਰ ਕਰਦੇ ਆ ਬੰਦ, ਪਾਣੀ ਪੂਰਾ ਸਾਰੇ ਖੇਤਾਂ 'ਚ ਉਰੇ। ਤੇ ਜੀਰੀ ਦੇ ਵੀ ਆਪਾਂ 2 ਕਿੱਲੇ ਲੱਗ ਗਏ ਉਰੇ ਆਪਣੇ, ਤੇ ਹੇਠਲੇ ਪਾਸੇ ਰਹਿੰਦੇ ਨੇ 2 ਕਿੱਲੇ, ਉਹਨੂੰ ਛੱਡਾਂਗੇ ਪਾਣੀ ਹੁਣ। ਚੱਲਦਾ ਕੰਮਕਾਰ ਵਧੀਆ ਤੇ ਮੌਸਮ ਆ ਸਾਫ਼, ਧੁੱਪਾਂ ਨਿਕਲੀ ਹੋਈ ਆ ਥੋੜੀ ਜਿਹੀ। ਤੇ ਬਾਕੀ ਇੱਧਰਲੇ ਪਾਸੇ ਚੱਲਦੀ ਆ ਵਢਾਈ ਮੱਕੀ ਦੀ ਨਾਲ ਹੁੰਦੇ, ਦੇਖੋ। ਥੋੜੀ ਥੋੜੀ ਉਹ ਹੈਰੋਂ ਲਾ ਰਹੇ ਆ, ਜਿਹੜਾ ਤਾਜ਼ਾ ਜਿਹਾ ਹੋ ਜਾਵੇ ਕੱਦੂ, ਤੇ ਇੱਕ ਵਾਰ ਮਾਰ ਦਾਂਗੇ ਸੁਭਾਗੀ, ਫਿਰ ਓਕੇ ਆ ਰਿਪੋਰਟ। ਦੇਖ ਲਓ, ਜਿੱਦਣ ਆਪਾਂ ਪਹਿਲੇ ਦਿਨ ਇਹਨੂੰ ਮਿੱਧਿਆ ਸੀ, ਕਿੰਨੇ ਟਾਂਡੇ, ਸਾਰਾ ਕੂੜ ਕਬਾੜ ਵਿੱਚੇ ਸੀ, ਕੱਖ ਸਾਰੇ ਵਿੱਚੇ ਲੰਘ ਗਏ ਤੇ ਵਿੱਚੇ ਗਲ ਗਿਆ ਸਾਰਾ। ਤੇ ਆਹ ਲਾਇਆ ਦਾ ਆਪਾਂ ਖੇਤ ਜੀਰੀ ਦਾ, ਤੇ ਆਪਣੇ ਤਿੰਨ ਕਿਆਰੇ ਲੱਗ ਗਏ, ਮੰਨ ਲਓ 2 ਕਿੱਲਿਆਂ ਤੋਂ ਪਲੱਸ ਜੀਰੀ ਲੱਗ ਗਈ। ਤੇ ਆਹ ਖੇਤ ਅੱਜ ਤਿਆਰ ਕਰਕੇ ਆਪਾਂ ਇਹ ਕੱਲ੍ਹ ਨੂੰ ਲਾ ਦੇਣਗੇ ਲੇਬਰ ਵਾਲੇ। ਚੱਲਦਾ 843 ਝੋਟਾ ਕੱਦੂ ਤੇ, ਤੇ ਬਾਕੀ ਪਿੰਡ ਮੋਟਰਾਂ ਤੇ ਵੀ ਚੱਲਦਾ ਏ ਕੱਦੂ ਦਾ ਕੰਮਕਾਰ। ਉਹ ਚੱਲਦੀ ਆ ਸਾਹਮਣੇ ਮੋਟਰ।
ਕਰਤੇ ਹੀ ਆਪਾਂ ਤਿੰਨੇ ਕਿਆਰੇ ਤਿਆਰ। ਤੇ ਇਹ ਪਹਿਲਾਂ ਆਪਣਾ ਤਿਆਰ ਏ ਤੀ, ਜੇ ਦੁਬਾਰਾ ਫੇਰ ਹੈਰੋ ਮਾਰੀ ਆ ਵੀ ਟਾਈਮ ਹੋ ਗਿਆ ਤੀ ਕਰੇ ਨੂੰ ਆ ਪਹਿਲੇ ਕਿਆਰੇ ਨੂੰ। ਤੇ ਇਹ ਚ ਮਾਰਤੀ ਹੈਰੋਂ ਤੇ ਮਾਰ ਕੇ ਸੁਹਾਗੀ ਤਿੰਨੇ ਕਰਤੇ ਤਿਆਰ। ਤੇ ਪਨੀਰੀ ਪਈ ਆ ਆਪਣੇ ਕੋਲ, ਭਈਏ ਜ਼ਿਆਦਾ ਪੱਟ ਲਈ ਤੀ, ਸਵੇਰੇ ਲਿਆਏ ਤੀ ਜਦ। ਤੇ ਲੱਗ ਜਾਣੀ ਆ ਉਰੇ 2 ਕਿੱਲਿਆਂ 'ਚ, ਜਿਹੜੀ ਘਟੂ ਵਧੂਗੀ ਪਰਸੋਂ ਲੱਗ ਜੂਗੀ। ਤੇ ਹੇਠਾਂ ਵੀ ਉਹ ਮੱਕੀ ਤੋਂ ਹੇਠਾਂ ਵਾਲੇ 2 ਕਿੱਲੇ ਰਹਿੰਦੇ ਨੇ, ਉੱਧਰ ਵੀ ਛੱਡਦੇ ਆ ਪਾਣੀ। ਤੇ ਲਾਈਟ ਚੱਲਦੀ ਆ ਲੂਪੀ ਆ, ਖੜਾ ਆਪਣਾ 843।